ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ ਪਾਵਰ ਸਲੈਪ ਯੂਫਸੀ ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁਲਖੰਨਾ ਜੋ ਕਿ ਵੈਟਰਨ ਐਮ ਐਮ ਏ ਫਾਈਟਰ ਐਸਡ ਇੰਡੀਆ ਦਾ ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਤੇ PCFL ਮੈਨੇਜਮੈਂਟ ਟੀਮ ਦਾ ਜਿਹਦੇ ਕੇ ਪੰਕਜ ਖੰਨਾ ਜੀ ਓਨਰ ਨੇ ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ ਸੋ ਬਹੁਤ ਬਹੁਤ ਧੰਨਵਾਦ PCFL ਮੈਨੇਜਮੈਂਟ ਤੇ ਦੱਬੂਲ ਪੰਕਜ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ PCFL ਐਂਡ ਪੰਕਜ ਦੱਬੂਲ ਖੰਨਾ ਲਵ ਯੂ ਬ੍ਰਦਰ ਆਈ ਲਵ ਯੂ ਥੈਂਕਸ ਫॉर एवरीथिंग ਡ੍ਰੀਮ ਕਮਸ ਟੂ ਨਾਓ ਆਈ ਆਮ ਅ ਫਰਸਟ ਯੂਫਸੀ ਪਾਵਰ ਸਲਾਪ ਇੰਡੀਅਨ ਚੈਂਪੀਅਨ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ ਪਾਵਰ ਸਲਾਪ ਯੂਫਸੀ ਦੀ ਪਾਵਰ ਸਲਾਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁਲ ਖੰਨਾ ਜੋ ਕਿ ਵੈਟਰਨ ਐਮ ਐਮ ਏ ਫਾਈਟਰ ਐਸਡ ਇੰਡੀਆ ਦਾ ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਤੇ ਪੀ ਸੀ ਐਫ ਐਲ ਮੈਨੇਜਮੈਂਟ ਟੀਮ ਦਾ ਜਿਹਦੇ ਕੇ ਪੰਕਜ ਖੰਨਾ ਜੀ ਓਨਰ ਨੇ ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ ਸੋ ਬਹੁਤ ਬਹੁਤ ਧੰਨਵਾਦ ਪੀ ਸੀ ਐਫ ਐਲ ਮੈਨੇਜਮੈਂਟ ਤੇ ਦ ਬੁਲ ਪੰਕਜ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ ਪੀ ਸੀ ਐਫ ਐਲ ਐਂਡ ਪੰਕਜ ਦੱਬੂਲਖਣਾ ਲਵ ਯੂ ਬ੍ਰਦਰ ਆਈ ਲਵ ਯੂ ਥੈਂਕਸ ਫਾਰ एवरीथिंग ਡ੍ਰੀਮ ਕਮਸ ਟੂ ਨਾਓ ਆਈ ਆਮ ਅ ਫਰਸਟ ਯੂ ਐਫ ਸੀ ਪਾਵਰ ਸਲਾਪ ਇੰਡੀਅਨ ਚੈਂਪੀਅਨ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ ਪਾਵਰ ਸਲੈਪ UFC ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁਲਖੰਨਾ ਜੋ ਕਿ ਵੈਟਰਨ MMA फाइਟਰ ਐਸਡ ਇੰਡੀਆ ਦਾ ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਤੇ PCFL ਮੈਨੇਜਮੈਂਟ ਟੀਮ ਦਾ ਜਿਹਦੇ ਕੇ ਪੰਕਜ ਖੰਨਾ ਜੀ ਓਨਰ ਨੇ ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ ਸੋ ਬਹੁਤ ਬਹੁਤ ਧੰਨਵਾਦ ਪੀਸੀਐਫਐਲ ਮੈਨੇਜਮੈਂਟ ਤੇ ਦਬੂਲ ਪੰਕਜ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ ਪੀਸੀਐਫਐਲ ਐਂਡ ਪੰਕਜ ਦਬੂਲ ਖੰਨਾ ਲਵ ਯੂ ਬ੍ਰਦਰ ਆਈ ਲਵ ਯੂ ਥੈਂਕਸ ਫਾਰ एवरीथिंग ਡ੍ਰੀਮ ਕਮਸ ਟੂ ਨਾਓ ਆਈ ਆਮ ਅ ਫਰਸਟ ਯੂਐਫਸੀ ਪਾਵਰ ਸਲਾਪ ਇੰਡੀਅਨ ਚੈਂਪੀਅਨ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ ਪਾਵਰ ਸਲੈਪ ਯੂਐਫਸੀ ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁਲਖੰਨਾ ਜੋ ਕਿ ਵੈਟਰਨ ਐਮਐਮਏ ਫਾਈਟਰ ਐਸਡ ਇੰਡੀਆ ਦਾ ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਹੈ ਤੇ PCFL ਮੈਨੇਜਮੈਂਟ ਟੀਮ ਦਾ ਜਿਹਦੇ ਕੇ ਪੰਕਜ ਖੰਨਾ ਜੀ ਓਨਰ ਨੇ ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ ਸੋ ਬਹੁਤ ਬਹੁਤ ਧੰਨਵਾਦ PCFL ਮੈਨੇਜਮੈਂਟ ਤੇ ਦੱਬੂਲ ਪੰਕਜ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ PCFL ਐਂਡ ਪੰਕਜ ਦੱਬੂਲ ਖੰਨਾ ਲਵ ਯੂ ਬ੍ਰਦਰ ਆਈ ਲਵ ਯੂ ਥੈਂਕਸ ਫॉर एवरीथिंग ਡ੍ਰੀਮ ਕਮਸ ਟੂ ਨਾਓ ਆਈ ਆਮ ਅ ਫਰਸਟ ਯੂ ਐਫ ਸੀ ਪਾਵਰ ਸਲੈਪ ਇੰਡੀਅਨ ਚੈਂਪੀਅਨ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਧੰਨਵਾਦ